ਹਾਂਜੀ, ਸੋ ਮਿੱਤਰੋ, ਇੱਕ ਵਲੌਗ ਹੋਰ। ਹਾਂਜੀ ਹਾਂਜੀ, ਸੋ ਮਿੱਤਰੋ, ਕਿਵੇਂ ਹੋ ਤੁਸੀਂ ਸਾਰੇ? ਹੋਪ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਹਾਂ। ਤੇ ਅੱਜ ਹੈਗੀ ਹੈ ਜੀ ਲੋਹੜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਲੋਹੜੀ ਤੇ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਤੇ ਜੀ ਅੱਜ ਹੈਗੀ ਹੈ ਲੋਹੜੀ ਤੇ ਪਤੰਗ ਪਤੰਗ ਉੱਡ ਰਹੇ ਤੇ ਹੁਣ ਮਾਮਲਾ ਠੰਡਾ ਜਿਹਾ ਹੋ ਗਿਆ, ਇੰਨੇ ਵੀ ਨਹੀਂ ਉੱਡ ਰਹੇ। ਤੇ ਤੁਹਾਨੂੰ ਜੋ ਕਿ ਕਿਹਾ ਮੈਂ, ਸਾਡੇ ਲੋਹੜੀ ਤੇ ਪਤੰਗ ਜ਼ਿਆਦਾ ਨਹੀਂ ਉੱਡਦੇ, ਠੀਕ ਹੈ। ਤੇ ਬਾਕੀ ਅੱਜ ਮੈਂ ਕੋਠੇ ਤੇ ਵੀ ਨਹੀਂ ਗਿਆ ਕਿਉਂਕਿ ਹੁਣ ਤਾਂ ਧੁੰਦ ਜਿਹੀ ਰਹੀ ਆ, ਤਾਂ ਕਰਕੇ ਮੈਂ ਕੋਠੇ ਤੇ ਵੀ ਨਹੀਂ ਗਿਆ। ਤੇ ਬਾਕੀ ਉਰੀ ਉੱਡ ਰਹੇ ਤੇ ਪਤੰਗ, ਹੁਣ ਤਾਂ ਸਾਰਾ ਆਸਮਾਨ ਖਾਲੀ ਹੋ ਗਿਆ, ਇੱਕ ਵੀ ਪਤੰਗ ਨਹੀਂ ਹੈਗਾ। ਪਹਿਲਾਂ ਉੱਡ ਰਹੇ ਤੇ ਆਪਣੇ ਵੱਡੇ ਨੇ ਇੱਕ ਦੋ ਪਤੰਗ, ਤੇ ਆਹ ਦੇਖੋ ਉਂਗਲੀ ਛੰਡੀ ਪਈ ਆ ਪੂਰੀ। ਆਹ ਹੁਣੇ ਆਇਆ ਤਾਜ਼ਾ ਤਾਜ਼ਾ ਚੀਰਾ, ਠੀਕ ਹੈ। ਤੇ ਬਾਕੀ ਸ਼ਾਮ ਨੂੰ ਹੁਣ ਅਸੀਂ ਅੱਗ ਬਾਲਾਂਗੇ ਜਦੋਂ, ਹਨਾ, ਸਾਰਾ ਕੁਝ ਕਰਾਂਗੇ, ਉਦੋਂ ਤੁਹਾਨੂੰ ਦਿਖਾਵਾਂਗੇ। ਤੇ ਹੁਣ ਫਾਈਨਲੀ ਬਸ ਪਤੰਗ ਪਤੰਗ ਉਡਾ ਲਏ ਮੈਂ, ਪਤੰਗ ਪਤੰਗ ਵੜਤੇ, ਪਿੱਚ ਪੁੱਚ ਲਾਏ, ਵਧੀਆ ਇੰਜੋਏ ਕਰਿਆ। ਮੇਰੇ ਤੋਂ ਵਲੌਗ ਨਹੀਂ ਬਣਿਆ ਕਿਉਂਕਿ ਮੈਂ ਇਕੱਲਾ ਜਾਣਾ ਸੀਗਾ, ਤਾਂ ਕਰਕੇ। ਤੇ ਬਾਕੀ ਦਿਖਾਉਣੇ ਆ ਤੁਹਾਨੂੰ ਸਾਰਿਆਂ ਨੂੰ ਜਦੋਂ ਅੱਗ ਬਲੂਗੀ, ਹਨਾ, ਉਦੋਂ ਕਰਾਂਗੇ ਤੇ ਉਦੋਂ ਦਿਖਾਉਣੇ ਆ। ਤੇ ਚਲੋ ਆ ਜਾਓ ਫਿਰ, ਉਦੋਂ ਦਿਖਾਉਣੇ ਆ, ਆਜੋ। ਤਾਂ ਹਾਂਜੀ ਮਿੱਤਰੋ, ਹੁਣ ਆਪਾਂ ਨੇ ਲੋਹੜੀ ਦਾ ਜੋ ਕਿ ਸੈਟਅਪ ਆ, ਮਤਲਬ ਕਿ ਜਿਹ 'ਚ ਅੱਗ ਬਾਲਣੀ, ਉਹ ਸਾਰਾ ਬਣਾ ਲਿਆ ਹੋਇਆ। ਤੇ ਤੁਸੀਂ ਦੇਖਣਾ ਚਾਹੋਗੇ ਇੱਕ ਵਾਰੀ, ਇੱਕ ਵਾਰ ਦੇਖੋ, ਜਿਹ 'ਚ ਧੂਣੀ ਬਾਲਾਂਗੇ, ਉਹ ਸੈਟਅਪ ਸਾਰਾ ਤਿਆਰ ਕਰ ਲਿਆ। ਤੇ ਉਹ ਅੱਜ ਐਤਕੀ ਮੈਂ ਕਰਿਆ, ਪਿੱਛੇ ਤੇ ਪਹਿਲਾਂ ਡੈਡੀ ਕਰਦੇ ਹੁੰਦੇ ਤੇ ਐਤਕੀ ਮੈਂ ਕਰਿਆ। ਦੱਸਿਓ ਕਿਵੇਂ ਲੱਗਿਆ ਵੀਰੇ? ਤੇ ਦੇਖੋ, 1 2 3, ਲੋ ਬਈ, ਆਹ ਸਾਰਾ ਸੈਟਅਪ ਕਰਿਆ। ਥੱਲੇ ਮਿੱਟੀ ਹੈ ਤੇ ਪੰਜ ਪਾਥੀਆਂ ਨੇ ਤੇ ਵਿੱਚ ਆਪਾਂ ਨੇ ਲਾਇਆ ਬਈ ਆਹ ਸਾਰਾ ਕੁਛ, ਕਾਗਜ਼ ਤੇ ਪੱਚਰਾਂ ਨੇ, ਪੱਚਰਾਂ, ਕਾਗਜ਼, ਪੰਜ ਪਾਥੀਆਂ ਤੇ ਆਲੇ ਦੁਆਲੇ ਮਿੱਟੀ ਤੇ ਉੱਤੇ ਆਹ ਦੇਖੋ, ਆਲੇ ਦੁਆਲੇ ਆਹ ਚਾਰ ਲਾਤੀਆਂ, ਉੱਤੇ ਇੱਕ ਆਹ ਪਾਥੀ ਆਪਾਂ ਐਂ ਰੱਖ ਦਾਂਗੇ। ਤੇ ਆਹ ਜਿਹੜੀ ਜਗ੍ਹਾ ਹੈ, ਆਹ ਥੱਲੋਂ ਆਹ ਵਾਲੀ ਜਗ੍ਹਾ 'ਚੋਂ, ਆਹ ਵਾਲੀ ਜਗ੍ਹਾ 'ਚ ਮੈਂਨੇ ਇੱਕ ਕਾਗਜ਼ ਜੋ ਕਿ ਐਡ ਕੀਤਾ, ਉਹ 'ਚੋਂ ਥੱਲੋਂ ਸਾਰੇ ਹੀ ਮਤਲਬ ਕਿ ਧੂਣੀ ਨੂੰ ਅੱਗ ਚੜੂਗੀ ਤੇ ਅੱਗ ਚੜ੍ਹਨ ਤੋਂ ਬਾਅਦ 'ਚ ਫਿਰ ਧੂਣੀ ਸੇਕਾਂਗੇ ਤੇ ਮੱਥਾ ਟੇਕਾਂਗੇ। ਤੇ ਚਲੋ ਹੁਣ ਆਪਾਂ ਇਹਦੀ ਸਾਰੇ ਆਲੇ ਦੁਆਲੇ ਕਰ ਦਈਏ ਸਾਫ਼ ਸਫਾਈ ਤੇ ਵਧੀਆ ਇਹਨੂੰ ਟਿਪ ਟੌਪ ਬਣਾ ਦਿੰਦੇ ਹਾਂ ਇਹ ਲੋਕੇਸ਼ਨ ਨੂੰ, ਜਿੱਥੇ ਕਿ ਆਪਾਂ ਮੱਥਾ ਟੇਕਾਂਗੇ। ਤੇ ਚਲੋ ਹੁਣ ਮੈਂ ਕਰਦਾ ਕੰਮ, ਆ ਜਾਓ।
ਹਾਂਜੀ ਵੀਰੇ, ਹੁਣ ਆਪਾਂ ਨੇ ਸਾਰੇ ਆਲੇ ਦੁਆਲੋਂ ਸਾਰੇ ਕਿਤੋਂ ਸਫਾਈ ਕਰਤੀ ਆ ਤੇ ਤੁਸੀਂ ਦੱਸੋ ਹੁਣ ਕਿੰਨਾ ਵਧੀਆ ਲੱਗ ਰਿਹਾ, ਮੈਂ ਕਲੀਨ ਲੱਗ ਰਿਹਾ ਨਾ? ਕਮੈਂਟਾਂ 'ਚ ਲਿਖਿਓ। ਦੇਖੋ, ਸਾਰਾ ਫਰਸ਼ ਹੁਣ ਮੈਂਨੇ ਸਾਫ਼ ਕਰਤਾ ਇਹਦੇ ਆਲੇ ਦੁਆਲੋਂ ਧੂਣੀ ਦੇ, ਠੀਕ ਹੈ। ਤੇ ਆ ਰਹੀ ਆਪਣੀ ਵਿੱਚ ਧੂਣੀ, ਠੀਕ ਹੈ। ਤੇ ਆਹ ਸਾਰਾ ਸਾਫ਼ ਕਰਤਾ। ਤੇ ਚਲੋ ਬਈ, ਹੁਣ ਆਪਾਂ ਤੁਹਾਨੂੰ ਮਿਲਦੇ ਆ ਜਦੋਂ ਧੂਣੀ ਬਾਲਾਂਗੇ। ਆ ਜਾਓ। ਤਾਂ ਹਾਂਜੀ, ਸੋ ਮਿੱਤਰੋ, ਅੱਗ ਆਪਾਂ ਨੇ ਧੂਣੀ ਜੋ ਕਿ ਆ ਬਾਲ ਲਈ ਹੈ ਤੇ ਹੁਣ ਇਹ 'ਚ ਆਪਾਂ ਮੱਥਾ ਟੇਕਾਂਗੇ। ਤੇ ਦੇਖੋ ਇੱਕ ਵਾਰੀ ਤੁਸੀਂ, ਹਾਂ, ਦੇਖੋ ਕਿੰਨੀ ਘੈਂਟ ਅੱਗ ਮੱਚ ਰਹੀ ਆ ਬਈ।
ਡੁੱਲਣ ਤੋਂ ਬਚਾਉਣਾ।
ਆਪਣੇ ਹੱਥਾਂ ਲੱਗ ਜੂਗਾ ਫਿਰ।
ਠੀਕ ਹੈ, ਤੇ ਆਹ ਚੈੱਕ ਕਰੋ ਤੁਸੀਂ, ਅੱਗ ਆਪਾਂ ਨੇ ਮਚਾ ਲਈ ਹੋਈ ਹੈ, ਧੂਣੀ ਜੋ ਕਿ ਬਾਲ ਲਈ ਹੋਈ ਹੈ। ਤੇ ਹੁਣ ਆਪਾਂ ਮੱਥਾ ਟੇਕਦੇ ਹਾਂ। ਚਲੋ, ਉਹਨੇ ਬਹਿਨੇ ਆ।
ਓਏ ਯਾਰ, ਪਰ ਤੂੰ ਗੁੱਸਾ ਚੜਾਉਂਦਾ।
ਸੇਕਦੇ ਆ ਥੋੜਾ ਜਿਹਾ।
ਤੂੰ ਤਾਂ ਬਹੁਤ ਕੋਈ ਬੋਲ।
ਸੇਕਦੇ ਆ ਥੋੜਾ ਜਿਹਾ। ਆ ਦੇਖੋ।
ਗੱਚਕ ਤਾਂ ਲਿਆਉਂਦੀ।
ਗੱਚਕ ਤਾਂ ਲਿਆਓ।
ਜਿਵੇਂ ਤਾਂ ਇਹਦਾ ਹੁੰਦਾ ਹੈ ਟੇਕਣਾ।
ਚੱਕ ਲਿਆ।
ਛੁੱਟੀਆਂ ਕੈਂਸਲ ਹੋ ਗਈਆਂ।
ਇਹਨੂੰ ਭੇਜ।
ਆ ਕਰ।
ਅੱਗ ਦੇਖੋ ਕਿੰਨੀ ਘੈਂਟ ਮੱਚ ਰਹੀ ਆ ਬਈ। ਓਕੇ, ਬਲੌਗ ਬਣ ਰਿਹਾ ਮੇਰਾ। ਉੱਥੇ ਹੀ ਰਹਿਣ ਦੇਗਾ ਡੈਡੀ।
ਉਹ ਸਮਾਨ ਕੇ ਪਾਵੇਂਗਾ।
ਅੱਛਾ, ਚਲੋ ਬਈ, ਆਓ ਥੋੜਾ ਜਿਹਾ ਚੀਜ਼ ਖੁੱਲਾ ਵੀ ਕਰ, ਆਓ ਥੋੜਾ ਜਿਹਾ ਖੁੱਲਾ ਵੀ ਕਰ ਲਿਆ ਯਾਰ, ਸਮਾਨ ਪਾਉਣਾ। ਤੇ ਚੈੱਕ ਕਰੋ ਤੁਸੀਂ ਕਿੰਨਾ ਘੈਂਟ ਵਿਊ ਆ ਰਿਹਾ।
ਭਾਈ, ਮੈਂ ਕਿੰਨੀ ਵਾਰ ਤੁਹਾਨੂੰ ਨੰਬਰ ਸਿਲੈਕਟ ਕੀਤਾ ਸੀ, ਤੁਸੀਂ ਲਏ ਨਹੀਂ ਨੰਬਰ।
ਤਾਂ ਆਹ ਚੈੱਕ ਕਰੋ ਬਈ, ਡੱਬਾ ਵੀ ਲਿਆਂਦਾ ਸੀ ਸਾਨੇ। ਆਹ ਦੇਖੋ, ਇੱਕ ਤਿੰਨ ਵੈਰਾਈਟੀਆਂ ਦੀਆਂ ਇਹ 'ਚ ਗੱਚਕਾਂ ਨੇ। ਆਹ ਦੇਖੋ, ਇੱਕ ਆਹ ਵਾਲੀ, ਇੱਕ ਆਹ ਵਾਲੀ, ਇੱਕ ਆਹ ਵਾਲੀ ਤੇ ਤਿੰਨ ਵੈਰਾਈਟੀਆਂ ਦੀਆਂ ਇਹ 'ਚ ਰਿਉੜੀਆਂ ਨੇ। ਇੱਕ ਆਹ ਵਾਲੀਆਂ, ਇੱਕ ਆਹ ਵਾਲੀਆਂ ਤੇ ਇੱਕ ਆਹ ਵਾਲੀਆਂ। ਆਹ ਹੋ ਗਿਆ ਡੱਬਾ। ਤੇ ਆਹ ਦੇਖੋ, ਆਹ ਹੈਗੀ ਆ ਚਮਚਮ ਤੇ ਹੋਰ ਵੀ ਬਹੁਤ ਸਮਾਨ ਲਿਆਂਦਾ, ਪਰਮਲ ਵਗੈਰਾ। ਆਹ ਦੇਖੋ, ਆਹ ਰਹੇ ਤਿਲ, ਮੂੰਗਫਲੀਆਂ, ਰਿਉੜੀਆਂ, ਹਨਾ, ਸਾਰਾ ਕੁਛ, ਗੱਚਕ ਵਗੈਰਾ, ਹਨਾ, ਸਾਰਾ ਕੁਛ, ਮਤਲਬ ਕਿ ਪੌਪਕੌਰਨ ਵੀ ਅੰਦਰ ਪਏ ਨੇ ਹਜੇ। ਤੇ ਆਹ ਸਾਰਾ ਕੁਛ ਹੈ ਜੋ ਕਿ ਲਿਆਂਦਾ ਤੇ ਹਜੇ ਅੰਦਰ ਬਾਥੂ ਵਾਲੀਆਂ ਪਿੰਨੀਆਂ, ਪਰਮਲ, ਬਹੁਤ ਕੁਛ ਪਿਆ ਮਤਲਬ ਕਿ। ਤੇ ਚਲੋ ਹੁਣ ਆਪਾਂ ਇਹਨੇ ਮੱਥਾ ਟੇਕਦੇ ਹਾਂ। ਚਲੋ।
ਚੱਪਲਾਂ ਨਾ ਕਰੋ ਪੁੱਤ।
ਉਹ ਹਾਂ, ਚੱਪਲਾਂ, ਸੌਰੀ ਸੌਰੀ, ਚੱਪਲਾਂ ਕੱਢਣੀਆਂ ਪੈਣਗੀਆਂ ਬਈ।
ਕੋਮਲ।
ਲੈ ਤੂੰ ਚਾਚੂ ਨਾਲ ਲੱਗ ਜਾ ਪੁੱਤ।
ਲਓ ਜੀ।
ਹੱਥ ਫੜ ਦੋਨੇ ਜਣੇ, ਇਹ ਚ ਹੋਮਣਾ ਪਾਓ ਪਹਿਲਾਂ। ਪਰਿਵਾਰ ਦੇ ਉਧਰ ਨੂੰ ਹੋ ਜਾਂਦਾ।
ਲਓ ਜੀ।
ਚਾਚੂ ਨਾਲ ਲੱਗ ਜਾ ਤੇ ਜਗਰਾ ਹੱਥ ਨਾਲ ਲਾ ਕੇ ਪਾਣੀ ਵਿੱਚ।
ਆ ਲਓ ਜੀ।
ਆਹ ਪਾਓ ਵਿੱਚ, ਮੱਥਾ ਟੇਕੋ।
ਡੁੱਲਣੇ ਨਹੀਂ ਚਾਹੀਦੇ, ਇੰਨਾ ਧਿਆਨ ਰੱਖੋ।
ਨਾ, ਮੱਥਾ ਟੇਕੋ, ਹੱਥ ਟੇਕ ਵੀ ਸੱਚੇ ਪਾਤਸ਼ਾਹ, ਸੁੱਖ ਸ਼ਾਂਤੀ ਦੀ ਲੋਹੜੀ ਲਿਆਈ ਪਰਮਾਤਮਾ।
ਪਤਾ
ਕੋਮਲ, ਬਾਹਰ ਨਾ ਡੋਲਣ, ਵਿੱਚ ਰੱਖੋ ਜਿੰਨਾ ਚਿਰ।
ਇਹ ਤਾਂ ਬਾਅਦ ਚ ਉਹ ਕਰਾਂਗੇ, ਪਹਿਲਾਂ ਆਪਾਂ ਮੱਥਾ ਟੇਕ ਲਈਏ। ਇਹ ਤਾਂ ਬਾਅਦ ਚ ਕਰਾਂਗੇ।
ਇੱਧਰ, ਇੱਧਰ, ਇੱਧਰ।
ਚਲੋ, ਆ ਜਾ, ਆਪਾਂ ਵੀ ਦੋਨੋਂ ਦੇਖੀਏ।
ਥੋੜਾ ਜਿਹਾ।
ਓਹੋ।
ਚਲੋ।
ਵਾਹਿਗੁਰੂ ਸੱਚੇ ਪਾਤਸ਼ਾਹ, ਹੇ
ਥੋੜਾ ਪਿੱਛੇ ਰੱਖ ਫੋਨ, ਮਾੜਾ ਜਿਹਾ ਸੇਕ ਚੜ੍ਹਦਾ।
ਵਾਹਿਗੁਰੂ, ਸੁੱਖ ਸ਼ਾਂਤੀ ਬਖਸ਼ੀਂ, ਪਰਿਵਾਰ ਲਈ ਖੁਸ਼ੀਆਂ ਦੀ ਲੋਹੜੀ ਲੈ ਕੇ ਆਈ ਹੈ। ਸਾਡਾ ਇੱਕ ਜੀ ਹੋਰ ਜੁੜ ਜੇ ਬਾਬਾ।
ਓਹੋ, ਫਰਾਟੇ ਨਿਕਲਣ ਲੱਗ ਗਏ।
ਸ਼ਾਂਤੀ ਬਖਸ਼ੀਂ ਰੱਬਾ, ਹੱਸਦੇ ਖੇਡਦੇ ਅਸੀਂ ਸਾਰੇ ਇਕੱਠੇ ਲੋਹੜੀ ਮਨਾਈਏ। ਮੇਰੇ ਮਾਲਕਾ, ਤੇਰੇ ਚਰਨਾਂ 'ਚ ਇਹੀ ਅਰਦਾਸ ਹੈ। ਪਿਛਲੀਆਂ ਗਲਤੀਆਂ ਭੁੱਲਾਂ ਚੁੱਕਾਂ ਮਾਫ਼ ਕਰਕੇ ਪਰਿਵਾਰ ਨੂੰ ਸੁੱਖ ਸ਼ਾਂਤੀ ਬਖਸ਼ੀਂ ਵਾਹਿਗੁਰੂ। ਲਓ, ਚਲੋ। ਥੱਲੇ ਨਾ ਡੁੱਲਣ ਦੇ ਨਾ।
ਠੀਕ ਹੈ।
ਸੱਤ ਵਾਰ ਕਰਨਾ ਚਾਹੁੰਦਾ ਮੈਂ ਤੱਕ। ਚਲੋ।
ਉਹ ਦੇਖੋ ਕਿੰਨੀ ਘੈਂਟ ਆ।
ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪੈ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪੈ।
ਓਏ ਆ ਨਾ ਡੋਲੋ ਮੇਰੇ ਬਾਪੂ।
ਸੇਕ ਹੈ। ਕਿੰਨੇ ਹੋ ਗਏ? ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪੈ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪੈ। ਆਹ ਉੱਪਰ ਰੱਖ ਹੱਥ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪੈ।
ਈਸਰ
ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪੈ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪੈ। ਹੇ ਸੱਚੇ ਪਾਤਸ਼ਾਹ, ਹੇ ਪਰਮਾਤਮਾ, ਸੁੱਖ ਸ਼ਾਂਤੀ ਬਖਸ਼ੀਂ ਸਾਰੇ।
ਸੇਕ ਬੜਾ ਏ। ਸਤਨਾਮ ਸ੍ਰੀ ਵਾਹਿਗੁਰੂ।
ਪਰਿਵਾਰ ਚ ਵਾਧੇ
ਲੋ ਜੀ, ਅੱਗ ਕਿੰਨੀ ਤੇਜ਼ ਮੱਚ ਗਈ। ਚੱਪਲਾਂ ਪਾ ਲਈਏ? ਚਲੋ ਬਈ, ਹੁਣ ਪਾਉਣੇ ਆ ਚੱਪਲਾਂ। ਤੇ ਮੱਥਾ ਟੇਕ ਲਿਆ ਹੈ ਜੀ। ਤੁਸੀਂ ਸਾਰੇ ਦੱਸੋ, ਤੁਹਾਨੂੰ ਕਿਵੇਂ ਲੱਗਿਆ ਸਾਡੇ ਨਾਲ ਮੱਥਾ ਟੇਕ ਕੇ ਤੇ ਕਿਵੇਂ ਦਾ ਲੱਗਿਆ ਤੁਹਾਨੂੰ? ਵਧੀਆ ਲੱਗਿਆ ਨਾ? ਤਾਂ ਲਾਈਕ ਕਮੈਂਟ ਕਰ ਦਿਓ। ਬਾਕੀ ਹੁਣ ਆਪਾਂ ਲੈਂਦੇ ਆ ਪ੍ਰਸ਼ਾਦ।
ਬਾਅਦ ਚ ਖਾ ਲਿਓ ਜਿਹੜਾ ਕੁਛ ਖਾਣਾ, ਅੰਦਰ ਸਾਰਾ ਕੁਛ ਪਿਆ, ਡੱਬੇ ਚ ਖਾ ਲਿਓ ਜਿਹੜਾ ਕੁਛ ਡੱਬੇ ਚ।
ਹੱਥ ਮੱਚ ਗਏ ਯਾਰ, ਅੱਗ ਬਹੁਤ ਤੇਜ਼ ਤੀ ਤੇ ਵਿੱਚ ਉਹ ਹੋਣਾ ਕੋਣਾ ਤੀ, ਹੋਣਾ ਮਾਣਾ ਤੀ, ਤਾਂ ਕਰਕੇ ਹੱਥ ਹੀ ਮੱਚ ਗਏ।
ਤੇ ਚਲੋ ਬਈ, ਹੁਣ ਆਪਾਂ ਖਾਂਦੇ ਹਾਂ ਸਾਰਾ ਸਮਾਨ ਤੇ ਲੋਹੜੀ ਲੈਣ ਵੀ ਆਉਣਗੇ। ਤੇ ਬਾਕੀ ਅੱਜ ਦਾ ਵਲੌਗ ਆਪਣਾ ਇੱਥੇ ਹੀ। ਜੇ ਤੁਹਾਨੂੰ ਵਧੀਆ ਲੱਗਿਆ ਹਨਾ, ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਵਧੀਆ ਜਿਹੇ ਕਮੈਂਟ ਵੀ ਕਰ ਦਿਓ, ਠੀਕ ਹੈ? ਤੇ ਤਾਂ ਕਰਕੇ ਹੁਣ ਆਪਾਂ ਨੇ ਮੱਥਾ ਟੇਕ ਲਿਆ। ਜੇ ਤੁਹਾਨੂੰ ਵੀ ਮੱਥਾ ਟੇਕ ਕੇ ਸਾਡੇ ਨਾਲ ਵਧੀਆ ਲੱਗਿਆ ਤਾਂ ਕਮੈਂਟਾਂ 'ਚ ਲਿਖ ਦਿਓ। ਤੇ ਚਲੋ ਬਈ, ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵਧੀਆ ਜਿਹੇ ਵਲੌਗ ਦੇ ਵਿੱਚ। ਬਾਏ।
ਜੂਜੜੀ।